ਲੈ ਸੱਜਣੋ, ਪਿੰਡ ਕਰਤਾਰਪੁਰਾ, ਤਹਿਸੀਲ ਤੇ ਜ਼ਿਲ੍ਹਾ ਪਟਿਆਲਾ, ਬਾਈ ਬਲਵਿੰਦਰ ਸਿੰਘ ਕੋਲੇ ਪਹੁੰਚੇ ਹੋਏ ਆ। ਪਸ਼ੂ ਇਹ ਮੰਨ ਲਓ ਸੱਤ ਦਿਖਾ ਦਾਂਗੇ, ਤਿੰਨ ਤਾਂ ਤੁਹਾਨੂੰ ਝੋਟੇ ਦਿਖਾ ਦਾਂਗੇ ਅੱਜ, ਦੋ ਮੋਹਰਾ ਦੇ ਤੇ ਇੱਕ ਦਿਖਾ ਦਾਂਗੇ ਬੂਰਾ ਕੱਟਾ ਬਹੁਤ ਕਮਾਲ ਦਾ। ਤੇ ਇੱਕ ਖਾਸ ਗੱਲ ਵੀਡੀਓ ਦੀ ਇਹ ਰਹੂਗੀ, ਅੱਜ ਨਾ ਤੁਹਾਨੂੰ ਬੂਰੀ ਦੁੱਲ ਝੋਟੀ ਦਿਖਾਵਾਂਗੇ, ਪਹਿਲਣ, ਮਗਰ ਮੋਹਰਾ ਦੀ ਕੱਟੀ, ਚੰਗਾ ਦੁੱਧ ਤਿਆਰੀ ਦਾ ਪਹਿਲਣ ਕੋਲੇ। ਤੇ ਬਾਕੀ ਡਿਟੇਲ ਬਾਈ ਨੂੰ ਪੁੱਛ ਲਾਂਗੇ। ਆਜੋ ਜੀ। ਹੋਰ ਕੀ ਹਾਲ ਹੈ ਜੀ?
ਠੀਕ ਠਾਕ ਜੀ, ਵਧੀਆ ਜੀ।
ਚੜ੍ਹਦੀ ਕਲਾ?
ਹਾਂਜੀ ਹਾਂਜੀ, ਚੜ੍ਹਦੀ ਕਲਾ।
ਬਾਕੀ ਸੱਜਣ ਨੂੰ ਤੁਸੀਂ ਪਛਾਣ ਹੀ ਲਿਆ ਤਕਰੀਬਨ।
ਆਪਾਂ ਚੜ੍ਹਦੀ ਕਲਾ 'ਚ ਹੀ ਰਹੀਦਾ ਹਮੇਸ਼ਾ ਹੀ, ਪ੍ਰਮਾਤਮਾ ਦੀ ਦੇਣ ਦੇ।
ਠੀਕ ਹੈ ਗੱਲ। ਕੱਟੀਆਂ ਫਿਰ ਕਿੰਨੀਆਂ ਭੇਜਤੀਆਂ ਉਧਰਲੇ ਬੰਨੇ?
ਕੱਟੀਆਂ ਦਾ ਕੋਈ ਗਿਣਤੀ ਨਹੀਂ ਜੀ, ਵੈਸੇ ਕਹਿ ਦਈਏ ਵੀ ਐਵੇਂ ਕਹੀਏ ਵੀ ਗਿਣਤੀ ਕਦੇ ਮਾਰੀ ਨਹੀਂ, ਪਰਮਾਤਮਾ ਦੀ ਦਇਆ ਨਾਲ ਵੀ ਆਈ ਜਾਂਦੀਆਂ ਜਾਈ।
ਠੀਕ ਹੈ, ਠੀਕ ਹੈ ਨਾ। ਇੱਕ ਕਹਿ ਲਈਏ ਵੀ ਇਕੱਲੇ ਯੂਪੀ ਵਾਲੇ ਭਰਾ ਕੋਲੇ?
ਉਹਨਾਂ ਕੋਲ ਤਾਂ ਮੇਰਾ ਖਿਆਲ 8 ਚਲੇ ਗਈਆਂ ਜੀ, 18 ਦੇਣੀਆਂ ਨੂੰ।
ਠੀਕ ਹੈ, ਠੀਕ ਹੈ, 10 ਹੋਰ ਪੈਂਦੀਆਂ ਨੇ।
ਹਾਂ, 10 ਹੋਰ ਪੈਣੀਆਂ ਜੇ ਕੱਟੀਆਂ ਸੋਹਣੀਆਂ ਕਿਸੇ ਕੋਲ ਮਿਲ ਜਾਣ ਤੇ ਆਪਾਂ ਕੱਟੀ ਵਧੀਆ ਲੈਣੀ ਆ ਜੀ, ਮਾੜੇ ਰਿਕਾਰਡ ਦੀ ਆਪਾਂ ਕੱਟੀ ਨਹੀਂ ਵੀ ਹਰ ਇੱਕ ਬੰਦਾ ਨਾ ਕਹੇ ਵੀ ਮੈਂ ਵੀਡੀਓ ਪਾ ਕੇ ਜੀ ਆਹ ਕੱਟੀ ਦੇ ਦੇਵਾਂ, ਆਹ ਕੱਟੀ ਦੇ ਦੇਵਾਂ।
ਠੀਕ ਹੈ ਗੱਲ ਜੇ। ਹਾਂਜੀ, ਠੀਕ ਹੈ, ਠੀਕ ਹੈ ਗੱਲ, ਠੀਕ ਹੈ। ਹਾਂ, ਕੱਟੀ ਸੱਜਣ ਕਹਿੰਦਾ ਚੰਗੀ ਲਵਾਂਗੇ, ਸਾਫ ਸੁਥਰੀ ਕੱਟੀ ਲਵਾਂਗੇ।
ਹਾਂ, ਚੰਗੀ ਕੱਟੀ ਲਵਾਂ, ਸਾਫ ਸੁਥਰੀ ਆਪਾਂ।
ਤੇ ਆ ਜਾ ਲੱਭੀ ਕੈਮਰਾ ਨਾ ਉਰਲੇ ਬੰਨੇ ਲੈ ਆ, ਆਹ ਦੁੱਲ ਵੀ ਦਿਖਾਊਂ, ਪਹਿਲਾਂ ਇੱਥੇ ਦਿਖਾ ਦੇ ਵਿਊ ਕਰਕੇ, ਆਹ ਲੇਵਾ ਕਰਾ ਦੇ ਚੈੱਕ, ਇਹ ਇੱਥੋਂ ਮਾਰ ਦੇ ਕੈਮਰਾ ਤੇ।
ਅੱਗੇ ਨੂੰ ਵੀ ਲੇਵਾ ਔਰ ਪਿੱਛੇ ਨੂੰ ਵੀ, ਦੋਵੇਂ ਪਾਸੇ ਲੇਵਾ ਜੀ।
ਹਾਂ, ਜਦੋਂ ਐ ਨੂੰ ਜਾਊਗੇ ਇੱਥੇ ਲੇਵਾ ਮਾਰ ਦੇ ਇੱਕ।
ਐ ਨੂੰ ਜਾਓਗੇ ਉੱਧਰ ਨੂੰ ਵੀ ਦੋਵੇਂ ਪਾਸੇ ਯਾਰ। ਚਵਾਈ 5 ਸਾਲ ਦਾ ਬੱਚਾ ਕਰ ਲਈ ਜੀ।
ਹਾਂਜੀ, ਆ ਜਾ ਲੱਭੂ ਤੋਰ ਖੋਲ ਕੇ।
ਹਾਂਜੀ, ਸੂਆ ਜੀ ਮਾਲਕ ਦੇ ਕਹਿਣ ਦਾ ਦੂਸਰਾ ਜੀ, ਆਪਾਂ ਤਾਂ ਤੀਸਰੇ ਕਰਕੇ ਲਈ ਆ, ਤੀਸਰੇ ਕਵਾਂਗੇ ਜੀ।
ਸੂਆ ਬਾਈ ਇਹ ਆ ਲੱਭੀ ਬੱਚਾ ਇਹਦਾ, ਇੱਥੇ ਮਾਰਦੀ ਕੈਮਰਾ।
ਆਹ ਬੱਚਾ ਜੀ ਇਹਦਾ।
ਕਿੰਨੇ ਕੁ ਦਿਨ ਦੀ ਸੂਈ ਹੋ ਗਈ?
8 ਦਿਨ ਹੋ ਗਏ ਜੀ ਸੂਈ ਨੂੰ, 8 ਦਿਨ ਪੂਰੇ ਨੈਟ ਮਿਲਣਗੇ ਜੀ ਸੂਈ ਨੂੰ।
ਠੀਕ ਆ ਗੱਲ, 8। ਹਾਂ ਠੀਕ ਆ, 8 ਦਿਨਾਂ ਦੀ ਸੂਈ। ਤੇ ਬਾਕੀ ਨਾ ਝੋਟੀ ਕਰ ਸਕਦੇ ਹੋ ਚੈੱਕ, ਪਤਲੇ ਪਿੰਡੇ ਚ ਆ ਗਈ ਜਮਾ।
ਬਿਲਕੁਲ ਉਹ ਨਰਮ ਪਿੰਡ ਆ ਜੀ।
ਠੀਕ ਆ, ਤੇ ਅਗਲੇ ਬੰਨੋਂ ਇੱਥੋਂ ਕਰ ਸਕਦੇ ਹੋ ਇਹਦੀ ਆਰਡਰ ਕੁਆਲਿਟੀ ਚੈੱਕ, ਨਸਾਂ ਨੁਸਾਂ ਤਾਂ ਭਾਰਤ ਵਾਲੇ ਨਕਸ਼ੇ ਨਾਲ ਦੀਆਂ ਲਈ ਫਿਰਦੀ ਆ। ਸੂਆ ਕਿੰਨੇ ਦਿਨ ਦਾ ਜੀ?
8 ਦਿਨ ਦੇ ਹੋ ਗਏ ਸੂਈ ਨੂੰ ਜੀ।
8 ਦਿਨਾਂ ਦੀ ਸੂਈ, ਦੁੱਧ ਹਾਜ਼ਰ ਕਿੰਨਾ ਜੀ?
ਇਸ ਟਾਈਮ ਜੀ ਕੰਡੇ ਵਾਲਾ ਜੀ ਜਮਾ 14 ਕਿਲੋ ਜੀ, ਕੰਡੇ ਦਾ ਜੀ 14 ਕਿਲੋ।
14 ਕਿਲੋ ਕੰਡੇ ਦਾ। ਠੀਕ ਆ ਗੱਲ,
ਚਾਹੇ ਕੰਡਾ ਅਗਲਾ ਆਪਦਾ ਲਿਆਵੇ, ਲੀਟਰ ਲਿਆਵੇ, ਲੀਟਰ ਭਰਨੇ ਆ ਫਿਰ ਤਾਂ 15 16 ਕਰ ਦੂਗੀ ਜੀ।
ਠੀਕ ਆ ਗੱਲ। ਕਮਾਲਾ ਕਮਾਲਾ। ਤੇ ਇੱਥੋਂ ਨਾ ਸੱਜਣੋ ਲੰਬਾਈ ਕਰ ਸਕਦੇ ਹੋ ਚੈੱਕ, ਤੇ ਇੱਥੇ ਤੋਂ ਫੇਸ ਕੁਆਲਿਟੀ ਤੇ ਲੇਵੇ ਵਾਲਾ ਤਾਂ ਉਹੀ ਗੱਲ ਆ ਵੀ ਬੜਾ ਚਿੱਬ ਕੱਢ ਹੀ ਆ ਕੰਮ। ਕਿੰਨਾ ਦੁੱਧ ਪਾ ਦੂ ਬਾਈ ਪੀਕ ਲੈਵਲ ਤੇ?
ਵੇਖੋ ਜੀ, ਮੈਂ ਤਾਂ 17 17 ਦੀ ਆਸ ਲਾਈ ਆ ਵੀ 17 ਲੀਟਰ ਦੁੱਧ ਕਰਨਾ ਚਾਹੀਦਾ ਝੋਟੀ ਨੂੰ।
ਠੀਕ ਆ ਗੱਲ,
ਹਾਂ, ਬਾਕੀ ਚਲੋ ਗਰਮੀ ਆ ਜੀ, ਵੇਖੋ ਮੌਸਮ ਜ਼ਿਆਦਾ, ਦਾਣਾ ਪਾਣਾ ਨਹੀਂ ਪਚਦਾ ਜੀ ਡੰਗਰ ਨੂੰ।
ਠੀਕ ਆ ਗੱਲ, ਠੀਕ ਆ ਗੱਲ,
ਹਾਂ, ਕਿਉਂ ਜ਼ਿਆਦਾ ਪਾਉਂਦੇ, ਵੈਸੇ ਖਾਂਦੀ ਤਾਂ ਬਥੇਰਾ ਜੀ, ਜੋ ਮਰਜ਼ੀ ਗੇਰਦੀ ਹੈ, ਲੇਟੀ ਲੂਟੀ ਆ ਸਭ ਪਾਉਂਦੇ ਆ।
ਠੀਕ ਆ ਗੱਲ। ਇਹ ਗਾਂਹ ਵਾਲੇ ਬੰਨਿਓ ਕਰਾ ਦੇ ਲੱਭੀ ਚੈੱਕ, ਇਹ ਆਰਡਰ ਕੁਆਲਿਟੀ ਇੱਥੋਂ ਕਰਾ ਦੇ ਚੈੱਕ, ਇੱਥੋਂ ਮਾਰ ਦੇ ਕੈਮਰਾ ਤੇ ਗੈਪ ਚੈੱਕ ਕਰ ਲਿਓ ਥਣਾਂ 'ਚ ਵੀ ਗੈਪ ਕਿੰਨਾ ਅਸਲ ਰੱਖਦੀ ਆ।
ਹਾਂਜੀ, ਪੂਰਾ ਗਿੱਠ ਗਿੱਠ ਦਾ ਗੈਪ ਆ ਜੀ ਆ ਗਾੜੀ ਪਿੱਛੇ ਦਾ ਜੀ।
ਇਹ ਅੱਗਿਓਂ ਵੀ ਤੇ ਲੱਭੀ ਇੱਥੋਂ ਮਾਰਦੀ ਕੈਮਰਾ, ਪਿੱਛੋਂ ਵੀ। ਸਮਾਂ ਦੁਪਹਿਰ ਦਾ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ, ਡੰਗ ਤੇ ਵੀ ਨਹੀਂ ਹੈਗੀ ਝੋਟੀ ਜੇ ਗੱਲਬਾਤ ਕਰ ਲਈਏ।
ਹਾਂਜੀ,
ਇਹ ਬਾਡੀ ਬੂਡੀ ਦੀ ਅਸਲ ਆ ਗਈ ਜਮਾ।
ਬਿਲਕੁਲ ਜੀ, 5 ਵਜੇ ਦੀ ਚਵਾਈ ਹੋਈ ਆ ਗੁਰੀ ਸਾਹਿਬ, ਆਪਣੇ ਕੈਮਰੇ ਲੱਗੇ, ਜਿਹੜਾ ਮਰਜ਼ੀ ਚੈੱਕ ਕਰ ਲਿਆ ਗੇ।
ਠੀਕ ਆ ਗੱਲ, ਠੀਕ ਆ ਗੱਲ, ਇੱਥੋਂ ਮਾਰਦੀ ਲੱਭੀ।
5 ਵਜੇ ਦੀ 5 ਵਜੇ ਚਵਾਈ ਕਰਾਂਗੇ ਜੀ।
ਠੀਕ ਆ। ਇਹ ਸੱਜਣ ਕਹਿੰਦਾ ਬਾਜ਼ਾਰ ਬਜੂਰ ਵਾਲਾ ਕੰਮ ਨਹੀਂ ਕਰਨਾ, ਵੀਡੀਓ ਬਣਾਉਣੀ ਆ, ਡੰਗ ਤੋਂ ਵੀ ਪਹਿਲਾਂ ਹੀ ਬਣਾ ਦੇਣੀ ਆ।
ਹਾਂਜੀ, ਨਹੀਂ ਜੀ, ਬਿਲਕੁਲ ਨਰਮ ਮਿਲੂਗੀ ਝੋਟੀ। ਹਾਂ ਦੇਖੋ ਜੀ, ਆਹ ਖਾਲੀ ਮਿਲੂ ਝੋਟੀ ਆਹ।
ਠੀਕ ਆ ਗੱਲ।
ਦੇਖ, ਆਹ ਗਾਈਆਂ ਵਾਂਗੂ ਪਿਆ ਲੈ ਬਾਜੀ।
ਆ ਪਰੇਸ਼ਾਨ ਨਾ ਕਰ, ਪਰੇਸ਼ਾਨ ਨਾ ਕਰ, ਕੋਈ ਗੱਲ ਨਹੀਂ।
ਹਾਂ ਜਮਾ।
ਕਿੰਨਾ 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 ਦੁੱਧ ਪਾ ਸਕਦੀ ਆ ਫਿਰ ਅੱਜ?
ਵੇਖੋ ਜੀ, 17 ਲੀਟਰ ਦੀ ਆਸ ਤਾਂ ਹੈਗੀ ਜੀ ਪੂਰੀ ਪੱਕੀ।
ਠੀਕ ਆ ਗੱਲ। ਤੇ ਲੰਬਾਈ ਲੰਬੂਈ ਚੰਗੀ ਆ।
ਜੇ ਸਿਆਲ 'ਚ ਸੂੰਦੀ ਝੋਟੀ ਜੀ, ਮੈਂ ਥਾਪੀ ਮਾਰ ਕੇ ਕਹਿ ਦਿੰਦਾ ਵੀ ਝੋਟੀ 20 ਲੀਟਰ ਦੁੱਧ ਕਰ ਜਾਂਦੀ ਜੇ ਸਿਆਲ ਦੀ ਸੂਈ ਹੁੰਦੀ।
ਠੀਕ ਆ ਗੱਲ। ਤੇ ਬਾਕੀ ਨਾ ਉੱਤੋਂ ਉੱਤੋਂ ਜਮਾਂ ਐਨ ਬਰੀਕ ਆ ਗਈ ਲੈ, ਜਿੱਥੋਂ ਮਰਜੀ ਚੁੰਡੀ ਭਰ ਲਾ, ਉਹ ਸਿਸਟਮ ਨਹੀਂ।
ਪਤਲੀ ਬਿਲਕੁਲ ਜੀ, ਪਤਲੀ ਚਮੜੀ ਦੀ ਆ।
ਤੇ ਗੈਪ ਬਾਲਾ ਸੋਹਣਾ ਰੱਖਦੀ ਆ।
ਬੂਥੀ ਦੇਖੋ ਬਿਲਕੁਲ ਪਤਲੀ ਆ।
ਗੈਪ ਬੜਾ ਕਮਾਲ ਦਾ ਰੱਖਦੀ ਆ। ਬੱਚੇ ਲੈਣ ਵਾਸਤੇ ਇਹ ਕਹੂੰਗਾ ਬਾਹਲੀ ਬੈਸਟ ਮੱਝ ਆ, ਕਿਸੇ ਸੱਜਣ ਨੇ ਬਰੀਡਿੰਗ 'ਤੇ ਕੰਮ ਕਰਨਾ।
ਬੈਸਟ ਹੈ ਜੀ। ਅਰ ਇਹ ਨਹੀਂਗਾ ਕੱਦ ਛੋਟਾ ਨਾ ਵੱਡਾ ਜੀ, ਦੇਖ ਲਓ ਦਰਮਿਆਨਾ ਕੱਦ ਹੈਗਾ, ਮੀਡੀਅਮ ਹਾਈਟ ਚ ਆ।
ਠੀਕ ਹੈ, ਆ ਮੀਡੀਅਮ ਹਾਈਟ 'ਚ ਆ ਗਈ। ਤੇ ਰੇਟ ਇਹਨਾਂ ਦਾ ਜੀ
ਰੇਟ ਫੋਨ ਤੇ ਕਰਾਂਗੇ ਜੀ ਸਾਰੇ ਪਸ਼ੂਆਂ ਦਾ, ਜਾਇਜ਼ ਜਿਹਾ ਰੇਟ ਹੈ ਜੀ, ਕੋਈ ਐ ਨਹੀਂਗਾ ਆਪਾਂ ਵੀ ਥੱਬੇ ਕੋ ਨਹੀਂ ਮਾਰਦੇ।
ਜਾਇਜ਼ ਹੀ ਰਹੂ ਕੁਆਲਿਟੀ ਦੇ ਹਿਸਾਬ ਨਾਲ। ਠੀਕ ਹੈ, ਠੀਕ ਹੈ ਗੱਲ। ਆ ਜਾ, ਆ ਜਾ ਲੱਭੀ, ਆ ਬੂਰੀ ਤੇ ਮਾਰ ਓਏ।
ਹਾਂਜੀ, ਜਿਹੋ ਜਿਹਾ ਡੰਗਰ ਉਹੋ ਜਿਹਾ ਰੇਟ ਕਰਾਂਗੇ।
ਨਾਲੇ ਤਾਂ ਇਹ ਬੂਰੀ ਆ ਗਈ ਤੇ ਨਾਲੇ ਆ ਗਈ ਯਾਰ ਦੁੱਲ। ਮੈਂ ਆਪਦੇ ਜੀਵਨ 'ਚ ਪਹਿਲੀ ਦੇਖੀ ਜਿਹੜੀ ਬੂਰੀ ਦੁੱਲ ਆ ਹਨਾ।
ਹਾਂਜੀ, ਕਾਲੀ ਦੁੱਲ ਵੀ ਹੈਗੀ ਜੀ।
ਇੱਕ ਬਾਈ ਕੋਲ ਕਾਲੀ ਦੁੱਲ ਵੀ ਹੁੰਦੀ ਸੀ, ਪਰ ਇਹ ਆ ਗਈ ਬੂਰੀ ਦੁੱਲ। ਬੂਰੀ ਦੁੱਲ ਆਪਾਂ ਦੇਖਦੇ ਆ ਪਹਿਲੀ।
ਹਾਂ, ਕਾਲੀ ਦੁੱਲ ਦਾ ਕੱਟਾ ਪਿਆ ਜੀ ਆਪਣੇ ਕੋਲ M29 ਦਾ, ਉਹ ਵੀ ਦਿਖਾਵਾਂਗੇ ਕੱਟਾ ਤੁਹਾਨੂੰ ਅੱਗੇ।
ਠੀਕ ਹੈ ਗੱਲ। ਇਹ ਪਹਿਲਾ ਤਜਰਬਾ ਆਪਣਾ ਇਹਦਾ। ਤੇ ਬਾਡੀ ਬੂਡੀ ਚੈੱਕ ਕਰ ਸਕਦੇ ਹੋ ਉੱਤੋਂ, ਬਾਹਲੀ ਚੜਾਈ ਵਾਲੀ ਬਾਡੀ ਆ।
6 ਦੰਦ ਹੈ ਜੀ ਮੂੰਹ ਤੋਂ, ਜਿਸ ਤਰ੍ਹਾਂ ਛਿੱਗੀ ਹੈ ਜੀ।
ਦੰਦੋ ਛਿੱਗੀ, ਸੂਆ ਬਾਈ ਪਹਿਲਣਾ ਆ।
ਪਹਿਲੇ ਸੂਆਈ ਸੂਈ ਹੈ ਜੀ। ਹਾਂਜੀ, ਪਹਿਲੇ ਨਾ ਜੀ।
ਦੁੱਲ ਦੀ ਉਹੀ ਗੱਲ ਆ ਵੀ ਕੱਢਦਾ ਨਾ ਰੱਬ ਕਸਰਾਂ ਯਾਰ, ਥਣ ਥੁਣ ਵਾਲਾ ਕੰਮ ਦਾ ਲੱਗਿਆ ਹਨਾ।
ਹਾਂਜੀ, ਥਣ ਤਾਂ ਜਮਾ ਐ ਗੂਠੇ ਵਾਲਾ ਥਣ ਹੈ ਜੀ ਪੂਰਾ ਸਹੀ, ਅਰ ਧਾਰ ਇੰਨੀ ਪੋਲੀ ਆ, ਕੋਈ ਜਿਸ ਤਰ੍ਹਾਂ ਮਰਜ਼ੀ ਕੱਢੀ ਹੈ।
ਜਿਹੇ ਜੇ ਕਹਿੰਦਾ, ਠੀਕ ਹੈ ਗੱਲ, ਜਿਹੇ ਜੇ ਕਹਿ ਲਈਏ ਵੀ ਘੱਟ ਲੱਗੇ ਨੇ ਦੋ, ਲੱਗੀ ਚਾਰ ਵਰਗੇ ਨੇ।
ਹਾਂਜੀ,
ਬੱਚੇ ਦਾ ਬਾਹਲਾ ਕਰਦੀ ਆ, ਨਾਲ ਇਹਦੇ ਆ ਗਈ ਕੱਟੀ।
ਬਹੁਤ ਜ਼ਿਆਦਾ ਕਰਦੀ ਹੈ ਜੀ।
ਤੇ ਬਾਕੀ ਲੇਵਾ ਤਾਂ ਨਾ ਬੜਾ ਅਸਰ ਰੱਖਦੀ ਆ, ਤੇ ਰੱਖਦੀ ਆ ਬਟਨ ਵਾਲਾ ਲੇਵਾ। ਇੱਥੋਂ ਕਰ ਸਕਦੇ ਹੋ ਚੈੱਕ।
ਹਾਂਜੀ
ਪਿਓਰ ਦੁੱਲ ਆ ਗਈ ਝੋਟੀ ਤੇ ਬਾਕੀ ਬਾਡੀ ਬੂਡੀ ਆ ਗਈ ਬਾਹਲੀ ਅਸਲ, ਫੁੱਲ ਵੱਡੀਆਂ 'ਚ ਹੀ ਆ ਗਈ ਹੈ ਨਾ।
ਹਾਂਜੀ ਹਾਂਜੀ, ਪੂਰਾ ਕੱਦ ਹੈ ਜੀ ਫੁੱਲ, ਇਹਦੇ ਉੱਪਰ ਹੋਰ ਕੀ ਕੱਦ ਹੋਊਗਾ ਜੀ।
ਕੱਦ ਕਾਠ ਆ ਗਿਆ ਫੁੱਲ। ਤੇ ਬਾਕੀ ਇੱਥੇ ਤੋਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ, ਝੋਟੀ ਦੀ ਲੰਬਾਈ ਲੰਬੂਈ ਚੈੱਕ ਕਰ ਸਕਦੇ ਹੋ। ਆ ਲੈ ਚੱਲ ਘੁਮਾ ਕੇ ਇੱਧਰਲੇ ਬੰਨੇ। ਤੇ ਜਿਹੜੀ ਨਾਲ ਕੱਟੀ ਆ, ਕੱਟੀ ਆ ਗਈ ਪਿਓਰ ਮੋਹਰਾ 'ਚ, ਫੁੱਲ ਕੱਦ ਕਾਠ ਵਾਲੀ ਆ। ਇਹਦੀ ਆ
ਕੱਟੀ ਪਿੱਠ ਪੁੱਠ ਦੇਖੋ ਜੀ ਕੱਟੀ ਦੀ ਕਿੱਡੀ ਸੋਹਣੀ ਯਾਰ, ਥਣਾਂ ਤੋਂ ਐਡੀ ਝੋਲੀ ਲਈ ਫਿਰਦੀ ਹੈ ਜੀ।
ਖਾਸ ਗੱਲ ਇਹਦੀ ਇਹ ਰਹੂ।
ਇਹਦੇ ਚਾਰੇ ਆ ਜੀ ਥਣ।
ਠੀਕ ਆ ਗੱਲ ਆ ਇਹ, ਠੀਕ ਆ ਗੱਲ।
ਹਾਂਜੀ, ਇਹਦੇ ਚਾਰੇ ਥਣ ਆ ਜੀ, ਦੇਖੋ ਇਹ ਦੇਖੋ ਹੈਂ।
ਇਹਦੇ ਤਾਂ ਬਾਈ ਕਹਿੰਦਾ ਚਾਰ ਹੀ ਨੇ, ਇਹਦੇ ਕੋਈ ਭਰਾ ਕਹਿੰਦੇ ਵੀ ਦੋ ਨੇ, ਪਰ ਖਾਸ ਗੱਲ ਇਹਦੀ ਰਹੂਗੀ, ਜਿੱਦਾਂ ਦਾ ਸੀਮਨ ਲਾ ਦੋਗੇ ਉਦਾਂ ਦਾ ਬੱਚੇ ਹੀ ਦੇ ਦੂ ਬਾਈ ਹਨਾ।
ਹਾਂਜੀ, ਨਹੀਂ ਜੀ ਇਹ ਨਹੀਂ ਉਹੋ ਜਿਹੇ ਬੱਚੇ। ਹਾਂਜੀ
ਇਹ ਇੱਥੋਂ ਮਾਰਦੀ ਲੱਭੀ ਕੈਮਰਾ ਨੇੜੇ ਜੇ ਲਾ ਕੇ ਕਰਾ ਦੇ ਆਰਡਰ ਕੁਆਲਿਟੀ ਚੈੱਕ। ਇਹ ਇੱਥੋਂ ਕਰਾ ਦੇ ਚੈੱਕ, ਇੱਥੋਂ, ਇੱਥੋਂ ਮਾਰਦੀ ਕੈਮਰਾ। ਪਿਓਰ ਦੁੱਲ ਆ ਗਈ ਹੈ ਨਾ।
ਹਾਂਜੀ, ਪਿਓਰ ਦੁੱਲ ਆ ਜੀ, ਕੋਈ ਥਣ ਨਹੀਂ, ਕੋਈ ਛੱਟਾ ਨਹੀਂ, ਕੋਈ ਛਰਲਾ ਨਹੀਂ, ਕੋਈ ਦੋ ਧਾਰਾਂ ਨਹੀਂ ਪੈਂਦੀਆਂ।
ਠੀਕ ਹੈ। ਤੇ ਆਹ ਬਟਨ ਹੁੰਦੇ ਜਿਹੜੇ ਭਰਾ ਕਹਿੰਦੇ ਆ। ਤੇ ਕਿੰਨਾ ਦੁੱਧ ਹਾਜ਼ਰਾ, ਕਿੰਨੇ ਦਿਨ ਦਾ ਸੂਆ ਹੋ ਗਿਆ ਅੱਜ?
ਇਹ ਦੁੱਧ ਕੰਡੇ ਵਾਲਾ ਤੇ ਜੰਮੀ ਜੀ 14 ਕਿੱਲੋ ਆ, ਬਾਕੀ ਉਹਦਾ ਲੀਟਰ ਮਾਰਨੇ 15 16 ਕਰ ਲਓ ਜਿੰਨੇ ਮਰਜ਼ੀ।
ਆ ਜਾ ਇੱਧਰਲੇ ਬੰਨੇ ਆ ਜਾ। ਕੰਡੇ ਦਾ ਦੁੱਲ ਬੂਰੀ ਕੋਲ 14 ਕਿਲੋ ਹਾਜ਼ਰ, ਮਗਰ ਕੱਟੀ।
14 ਕਿੱਲੋ ਇਹ ਹਾਜ਼ਰ ਹੈ ਜੀ, ਮਗਰ ਕੱਟੀ ਹੈ ਜੀ।
ਕਿੰਨਾ ਦੁੱਧ ਕਰ ਸਕਦੇ ਆ? ਕਰ ਸਕਦੇ ਆ ਕਿਲੋ ਖੰਡ ਹੋਰ,
ਦੇਖੋ ਜੀ ਕਿੱਲੋ ਬਾਜੇ ਪਾਈ ਆ, ਬਾਕੀ ਹੁਣ ਇਹਨੂੰ ਹੋ ਗਿਆ ਜੀ 20-21 ਦਿਨ ਲੱਗੇ ਸੂਈ ਨੂੰ ਹੋ ਗਏ।
ਪਰ ਜਿੰਨਾ ਮੈਂ ਕਹੂੰਗਾ ਵੀ 14 ਵੀ ਖਾਸਾ ਹੋ ਜਾਂਦਾ ਪਹਿਲਣ ਕੋਲੇ ਦਾ ਹਨਾ।
14 ਦਾ ਬਹੁਤ ਹੋ ਜਾਂਦਾ ਜੀ ਪਹਿਲਣ ਕੋਲ।
ਆ ਬਾਲਟੀ ਫੁੱਲੇ ਭਰ ਜਾਂਦੀ ਆ ਨਾ।
ਹਾਂ ਜੀ, ਫੁੱਲ ਭਰਦੀ ਹੈ ਜੀ ਬਾਲਟੀ, ਇੱਥੇ ਪਈ ਆ ਪਲਾਸਟਿਕ ਦੀ ਬਾਲਟੀ ਆ, ਫੁੱਲ ਕਰਕੇ ਲਾਉਂਦੀ ਹੈ ਜੀ ਕੰਡੇ ਕੋਲ, ਬਿਲਕੁਲ ਫੋਕੀ ਜੀ।
ਠੀਕ ਆ ਗੱਲ, ਠੀਕ ਆ, ਠੀਕ ਆ, ਠੀਕ ਆ। ਚਵਾਈ ਦੀ ਕਿਵੇਂ ਆ? ਅਸਲ ਜਮਾ। ਤੇ ਹੁਣ ਠੀਕ ਆ ਗੱਲ।
ਹਾਂਜੀ, ਜਿੱਦਾਂ ਦੋਵਾਂ ਝੋਟੀਆਂ ਥੱਲੇ ਭਾਵੇਂ 5 ਸਾਲ ਦਾ ਬੱਚਾ ਕੱਢੀ ਜਾਵੇ।
ਤੇ ਹੁਣ ਮਾਰਦੀ ਕਰੀ ਆ ਕੱਟੀ ਦੇ ਕੈਮਰਾ ਓਏ, ਪਹਿਲਾਂ ਥਣ ਥੂਣੀ ਕਰਾ ਦੀ ਚੈੱਕ।
ਹਾਂਜੀ,
ਇਹ ਇੱਥੋਂ ਇੱਥੋਂ ਵਿਊ ਕਰਕੇ ਦਿਖਾ ਦੀ, ਇੱਥੋਂ ਇੱਥੋਂ ਕਰਾ ਦੀ ਚੈੱਕ।
ਜਮਾ ਸੀਲ ਹੈ ਜੀ ਕੱਟੀਆਂ।
ਕਲਿੱਕ ਮਾਰ ਲਿਆ ਕਰ ਇਹਦੇ, ਕਈ ਵਾਰੀ ਉਹ ਹੋ ਜਾਂਦਾ। ਇੱਥੋਂ ਸੁਭਾਅ ਦੀ ਠੰਡੀ ਆ ਗਈ ਜਮਾ ਨਾ।
ਹਾਂਜੀ,
ਤੋਰ ਚੋਬਰਾ ਖੋਲ ਕੇ, ਤੋਰਦੇ ਤੋਰਦੇ ਖੋਲ ਕੇ, ਸੁਭਾਅ ਦੀ ਰਹੂਗੀ ਬਿਲਕੁਲ ਠੰਡੀ ਸੀਲ। ਤੇ ਬਾਡੀ ਬੂਡੀ ਚੈੱਕ ਕਰ ਸਕਦੇ ਹੋ ਇੱਥੋਂ।
ਸਿੰਘ ਦੇਖੋ ਜੀ ਕਿੱਡੇ ਟੌਪ ਦਾ ਲੱਗਿਆ ਕੱਟੀ ਨੂੰ।
ਇਹ ਕਿੰਨੀ ਕੁ ਉਮਰ ਆ ਬਾਈ ਇਹਦੀ ਕੁੱਲ?
ਇਹ ਸਵਾ ਕੁ ਸਾਲ ਦੀ ਹੋਈ ਏ। ਹਾਂਜੀ, ਸਵਾ ਸਾਲ ਦੀ ਕੱਟੀ ਆ, ਤਾਂ ਕੱਦ ਦੇਖੋ ਕਿੱਡਾ ਜੀ।
ਆ ਕੱਟੀਆਂ ਤੁਹਾਨੂੰ ਇੱਕ ਖਾਸ ਗੱਲ ਹੋਰ ਦੱਸ ਦੂੰਗਾ ਵੀ ਜਿਹਨੇ ਨਾ ਵਧੀਆ ਕਲੈਕਸ਼ਨ ਵਾਲੀ ਕੱਟੀ ਲੈਣੀ ਆ, ਉਹ ਇਹ ਸੱਜਣ ਨਾਲ ਜ਼ਰੂਰ ਸੰਪਰਕ ਕਰ ਲਿਓ।
ਦੇਖੋ ਜੀ, ਆਪਾਂ ਤਾਂ ਵਧੀਆ ਮਾਲ ਲੈਣਾ, ਕੱਟੀਆਂ ਵਧੀਆ ਲੈਂਦੇ ਆਪਾਂ, ਮਾੜੀ ਕੱਟੀ ਨਹੀਂ ਲੈਂਦੇ।
ਜੇ ਕਿਸੇ ਸੱਜਣ ਕੋਲ ਟੌਪ ਦੀ ਖੜੀ ਆ ਬਾਈ ਕਹਿੰਦਾ ਲੈ ਵੀ ਲੈਨੇ ਆਪਾਂ।
ਉਮਰ ਛੋਟੀ ਹੋਵੇ, ਕੱਦ ਵੱਡਾ ਹੋਵੇ, ਉਹ ਕੱਟੀ ਲੈਂਦੇ ਆ।
ਠੀਕ ਹੈ ਗੱਲ।
ਵਧੀਆ ਕੁਆਲਿਟੀ ਦੇਖੋ ਕੱਟੀ ਦੇ ਸਿੰਗ, ਪਿੰਡਾ, ਹਰ ਇੱਕ ਚੀਜ਼ ਦੇਖੋ ਜੀ, ਸਾਰੀ ਚੀਜ਼ਾਂ ਕੱਲੀ ਕੱਲੀ ਅੰਗ ਦੇਖ ਕੇ ਲੈਣੀ ਪੈਂਦੀ ਆ ਕੱਟੀ।
ਸਭ ਤੋਂ ਮੇਨ ਗੱਲ ਤਾਂ ਸੁਭਾਅ ਹੀ ਹੁੰਦਾ, ਸੁਭਾਅ ਦੀ ਠੰਡੀ ਸੀਲ।
ਹਾਂ ਜੀ, ਸਭ ਤੋਂ ਵੱਡੀ ਗੱਲ ਗੁਰੀ ਅਗਲੇ ਨੇ ਮਿਹਨਤ ਕਰਨੀ ਆ ਕੱਟੀ ਤੇ ਜਾ ਕੇ।
ਠੀਕ ਹੈ ਗੱਲ,
ਮੱਝ ਦਾ ਅਗਲਾ ਸੂਈ ਲੈ ਜਾਊਗਾ, ਦੁੱਧ ਚੋਊਗਾ ਜਾ ਕੇ, ਕੱਟੀ ਤੇ ਅਗਲੇ ਨੇ ਮਿਹਨਤ ਕਰਨੀ ਆ ਜੀ, ਪਹਿਲਾਂ ਦਾਣਾ ਪਾਉਣਾ ਸਾਰਾ ਕੁਝ ਕਰਕੇ ਫੇਰ ਜਾ ਕੇ ਕਿਤੇ ਅਗਲੇ ਨੇ ਸਾਲ ਦੋ, ਹਾਂ ਸਾਲ ਦੋ ਸਾਲ, ਸਾਲ 'ਚ ਜਾ ਕੇ ਤਿਆਰ ਹੁੰਦੀ ਹੈ, 1.5 ਸਾਲ 'ਚ ਕੱਟੀ।
ਠੀਕ ਹੈ ਗੱਲ। ਇਹ ਫੇਸ ਕਰੀ, ਫੇਸ ਕਰੀ ਉਰਲੇ ਬੰਨੇ ਰੋਕ ਕੇ ਇੱਥੇ। ਇਹ ਬਸ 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 ਬਸ, ਜ਼ਿਆਦੇ ਤੰਗ ਨਾ ਕਰ। ਇਹ ਇੱਥੋਂ ਕਰ ਸਕਦੇ ਹੋ ਸੱਜਣੋ, ਸੁਭਾਅ ਚੈੱਕ ਕਰ ਲਓ ਯਾਰ, ਬਿਲਕੁਲ ਠੰਡੀ ਸੀਲ ਜਮਾਨ ਬੰਦ ਸਿੰਘ ਕਰ ਜੋ।
ਬੂਥੀ ਬਾਥੀ ਦੇਖੋ ਜੀ, ਕੱਲੀ ਕੱਲਾ ਅੰਗ ਦੇਖ ਲਓ ਝੋਟੀ ਦਾ, ਬਿਲਕੁਲ ਪਿਓਰ ਪਈ ਆ ਕੱਟੀ।
ਠੀਕ ਹੈ ਗੱਲ। ਆ ਲੈ ਚੱਲ, ਲੈ ਚੱਲ, ਘੁਮਾ ਕੇ ਲੈ ਚੱਲ, ਪਰੇਸ਼ਾਨ ਨਾ ਕਰ।
ਹਾਂਜੀ
ਨੰਬਰ ਇਹਦਾ ਆ ਗਿਆ ਸੱਜਣੋ ਤੀਜਾ, ਉਮਰ ਆ ਗਈ 1.25 ਸਾਲ ਆ।
ਹਾਂਜੀ,
ਰੇਟ ਇਹਨਾਂ ਦੇ ਫੋਨ ਤੇ ਹੋਣਗੇ, ਪਰ ਰੇਟ ਬਾਈ ਕਹਿੰਦਾ ਬਿਲਕੁਲ ਜਾਇਜ਼ ਰਹਿਣਗੇ ਕੁਆਲਿਟੀ ਦੇ ਹਿਸਾਬ ਨਾਲ।
ਜੈ ਜੇ ਕਰਾਂਗੇ ਜੀ ਰੇਟ, ਕੋਈ ਨਹੀਂ।
ਉੱਤੋਂ ਵੀ ਫੁੱਲ ਸਟੇਟ ਆ ਗਈ ਤੇ ਬਾਕੀ ਪਿੱਠ ਪੁੱਠ ਚੈੱਕ ਕਰ ਸਕਦੇ ਹੋ, ਬੜਾ ਅਸਲ ਲੱਗਿਆ ਪਿੱਠ ਪੁੱਠਾ। ਥਣ ਸਿੰਗਲ 4 ਰਹਿਣਗੇ। ਇਹ ਮੰਨ ਲਓ ਵੀ ਤਿੰਨੇ ਨਗਾਂ ਤੇ ਨਾ ਕੀਰਾ ਕੈਮਰਾ ਹੋਰ ਘੁਮਾ ਦੇਣਾ, ਤਿੰਨੇ ਤੁਹਾਨੂੰ ਤੋਹਫੇ ਦਿਖਾਏ ਨੇ ਤੇ ਇੱਕ 4 ਨੰਬਰ ਵਾਲੀ ਕੱਟੀ ਦਿਖਾਊਂਗਾ। ਆਹ 1 ਨੰਬਰ ਵਾਲੀ ਮੱਝ ਦਾ ਆਰਡਰ ਜ਼ਰੂਰ ਕਰ ਸਕਦੇ ਹੋ ਚੈੱਕ ਇੱਥੋਂ। ਕਿੰਨਾ ਦੁੱਧ ਦੱਸਿਆ ਇਹਦੇ ਕੋਲੇ ਬਾਈ?
14 ਕਿਲੋ ਕੰਡੇ ਵਾਲਾ ਜੀ।
14 ਕੰਡੇ ਵਾਲਾ ਹਾਜ਼ਰ ਆ ਨਾ।
ਹਾਂਜੀ ਹਾਜ਼ਰ ਹੈ ਜੀ, ਬਾਕੀ ਦੁੱਧ ਤਾਂ ਕਰ ਦੂਗੀ ਜੀ ਹੋਰ।
ਆ ਜਾ, ਆ ਜਾ ਲੱਭੂ, ਅਗਲੇ ਨੰਬਰ ਵਾਲੀ ਵੀ ਲਿਆ। ਇਹਦਾ ਕੱਦ ਤਾਂ ਬੜਾ ਲੱਗਦਾ ਹਨਾ ਇਹਦਾ, ਝੋਟੇ ਦੇ ਨੇੜੇ ਤੇੜੀ ਖੜੀ ਆ।
ਬਹੁਤ ਵੱਡੀ ਹੈ ਜੀ, ਇਹ ਤਾਂ ਝੋਟੇ ਦੇ ਬਰਾਬਰ ਖੜੀ ਹੈ ਦੇਖੋ। ਦੁੱਗੀ ਹੈ ਜੀ ਇਹਦੇ ਮੂੰਹ ਤੋਂ ਦੁੱਗੀ ਹੈ ਜੀ ਇਹਨੂੰ ਇਹ।
ਦੰਦੋਂ ਦੁੱਗੀ, ਇਹ ਗੱਭਣਾ।
ਹਾਂਜੀ 14 ਤਰੀਕ, ਪਿਛਲੀ 14 ਤਰੀਕ ਦਾ ਟੀਕਾ ਇਹਨੂੰ ਝੋਟੇ ਕੋਲ ਇਸੇ ਕੋਲੇ ਗੱਭਣਾ ਜੀ ਜਿਹੜਾ ਕੋਲ ਖੜ।
ਕਿੰਨੇ ਕੁ ਦਿਨ ਹੋ ਗਏ ਆਈਡੀਆ?
14 ਤਰੀਕ ਨੂੰ ਲਾ ਲਓ ਜੀ, ਅੱਜ ਵੇਖ ਲਓ ਵੀ ਕਿੰਨੀ ਹੋ ਗਈ ਆ ਜੀ, ਦੇਖੋ 10 11 ਹੋ ਗਈ।
ਮੇਰਾ ਖਿਆਲ ਆ 10-11 ਦਿਨ ਹੋ ਗਏ
ਹਾਂ
ਆ, 10-11 ਦਿਨ ਹੋ ਗਏ, ਇਸੇ ਮਹੀਨੇ 'ਚ ਲੱਗੀ ਹੋਊ ਆ।
ਹਾਂਜੀ ਹਾਂਜੀ, ਇਸੇ ਮਹੀਨੇ 'ਚ ਹੀ।
ਤੇ ਪੂੰਛ ਪਾਂਛ ਜਮਾ ਬਰੀਕ ਆ ਤੇ ਤੁਰਦੀ ਦਾ ਰੋਬ ਰੂਪ ਬਹੁਤ ਆ ਨਾ।
ਹਾਂਜੀ
ਵੱਡੀ ਤੁਹਾਨੂੰ ਇਹ ਕਹੂੰਗਾ ਵੀ ਕੱਦ ਵਾਲੀ ਕੱਟੀ ਆ ਗਈ। ਘੁਮਾਲਾ ਚੋਬਰਾ ਇੱਥੋਂ, ਘੁਮਾਲਾ ਘੁਮਾਲਾ ਘੁਮਾਲਾ, ਬੰਦੇ ਜ਼ੋਰ ਘੱਟ ਨੇ, ਉਹ ਕੱਟੀ 'ਚ ਵਾਲੇ ਨੇ ਹਨਾ। ਹਾਂ ਲੈ ਚੱਲ, ਲੈ ਚੱਲ, ਲੈ ਚੱਲ।
ਐਦਾਂ ਦੀਆਂ ਕੱਟੀਆਂ ਦੇ ਦੇ ਜਿਹੜਾ ਮਰਜ਼ੀ ਆਪਾਂ ਨੂੰ ਫੋਨ ਕਰ ਲੇ।
ਠੀਕ ਹੈ ਗੱਲ, ਠੀਕ ਹੈ ਗੱਲ।
ਵਧੀਆ ਕੱਟੀਆਂ, ਪਿੱਠ ਪੁੱਠ ਦੀਆਂ ਵਧੀਆ ਹੋਣ ਕੱਟੀਆਂ ਜੀ, ਥਣਾ ਥੁਣਾ ਕੁਆਲਿਟੀ ਚੰਗੀ ਲੈਣੀ ਹੈ ਜੀ।
ਹਾਂ ਕੁਆਲਿਟੀ ਚੰਗੀ ਲੈਣੀ ਆ ਤੇ ਰੇਟ ਵੀ ਬਾਈ ਕਹਿੰਦਾ ਲਾਵਾਂਗੇ ਕੁਆਲਿਟੀ ਦੇ ਹਿਸਾਬ ਨਾਲ, ਇਹੀ ਜਿਹੀ ਗੱਲ ਨਹੀਂ, ਪਰ ਚੀਜ਼ ਅਸਲਾ ਯਾਰ, ਚੀਜ਼ ਅਸਲੇ ਹੋਵੇ।
ਹਾਂਜੀ ਹਾਂਜੀ
ਬਾਈ ਕਹਿੰਦਾ ਇਹਦੇ ਨਾਲ ਦਾ ਅਸਲਾ ਹੋਵੇ ਪੂਰਾ। ਘੁਮਾਲਾ ਘੁਮਾਲਾ ਇੱਥੋਂ ਘੁਮਾਲਾ। ਤੇ ਸਿੰਗੀ ਸੁੰਗੀ ਮੈਂ ਇਹ ਕਹੂੰਗਾ ਬੰਦ ਕਰ ਜੂ। ਤੇ ਬਾਕੀ ਨਾ ਪੁੱਠੇ ਦੀ ਬਣਾਵਟ ਬਾਹਲੀ ਅਸਲਾ ਮਗਰੋਂ।
ਹਾਂਜੀ,
ਤੇ ਕੀ ਰਿਕਾਰਡ ਆ ਜੀ ਇਹਨਾਂ ਦਾ, ਪਤਾ ਕੁਛ ਮਾਵਾਂ ਦੁੱਧ ਵਗੈਰਾ?
ਦੇਖੋ ਜੀ ਐਵੇਂ ਜੋ ਮਰਜ਼ੀ ਆਪਣੇ ਕੋਲੋਂ ਆਪਾਂ ਜੋ ਮਰਜ਼ੀ ਕਹੀਏ ਜੀ, ਹਰ ਇੱਕ ਕਹਿ ਦਿੰਦਾ ਜੀ 18 ਲੀਟਰ ਵਾਲੀ ਦੀ ਆ, 20 ਲੀਟਰ ਵਾਲੀ ਦੀ ਆ, ਉਹ ਜਿੰਨਾ ਮਰਜ਼ੀ ਝੂਠ ਜਿੰਨਾ ਮਰਜ਼ੀ ਮੋਬਾਈਲ ਲਈ ਜਾਓ ਵੀਡੀਓ 'ਚ।
ਠੀਕ ਆ ਜੀ, ਠੀਕ ਆ, ਠੀਕ ਆ ਗੱਲ। ਪਰ ਜ਼ਿਆਦੇ ਮੈਂ ਇਹ ਕਹਿਣਾ ਹੁੰਦਾ ਬਾਈ ਭਰਾਵਾਂ ਨੂੰ।
ਆਪਾਂ ਦਾ ਇਹ ਆ ਵੀ ਯਾਨੀ ਕਿ ਚੰਗੀ ਕੱਟੀ ਵੇਖ ਕੇ ਫੇਰ ਲੈ ਲਓ।
ਠੀਕ ਆ ਗੱਲ।
ਠੀਕ ਹੈ ਜੀ, ਆਪਣੇ ਵੀ ਜੇ ਆਪਾਂ ਨੂੰ ਇੰਨਾ ਚਿਰ ਹੋ ਗਿਆ ਕੰਮ ਕਰਦੇ ਜੇ ਪਛਾਣ ਹੀ ਨਹੀਂ ਹੈਗੀ ਡੰਗਰ ਦੀ, ਫਿਰ ਉਹ ਕੰਮ ਕਰਨ ਦਾ ਕੀ ਫਾਇਦਾ।
ਇਹ ਇੱਥੋਂ ਮਾਰ ਲੱਭੀ ਕੈਮਰਾ, ਪਿੱਠ ਪੁੱਠ ਕਰਾ ਦੇ ਚੈੱਕ। ਠੀਕ ਆ। ਹਾਂ ਆਪਾਂ ਇੱਕ ਗੱਲ ਕਹਿੰਦੇ ਹੁੰਦੇ ਵੀ ਜਿਹੜੇ ਭਰਾ ਨੇ ਕੱਟੀ ਲੈਣੀ ਆ ਨਾ, ਮਾਵਾਂ ਦੇ ਪਿੱਛੇ ਨਾ ਲੱਗਿਆ ਕਰੋ, ਮੌਕੇ ਤੇ ਕੱਟੀ ਦੀ ਕੁਆਲਿਟੀ ਦੇਖਿਆ ਕਰੋ ਹਨਾ।
ਹਾਂਜੀ ਮੌਕੇ ਤੇ ਕੱਟੀ ਦੇਖੋ ਜੀ ਹੁਣ ਆਪਾਂ ਦਾ।
ਥਣ ਸਿੰਗਲ 4 ਰਹਿਣਗੇ ਜੀ।
ਹਾਂਜੀ
ਆ ਥਣ ਬਾਈ ਕਹਿੰਦਾ ਸਿੰਗਲ 4 ਨੇ, ਫਾਲਤੂ ਨਹੀਂ ਹੈਗਾ, ਉਹ ਚੀਜ਼ ਦੀ ਗਾਰੰਟੀ ਰੂ ਹੋਈ। ਲੱਭੂ ਸਾਈਡ ਨੂੰ ਇੱਥੋਂ ਲੱਭੀ ਸਾਈਡ ਤੋਂ ਕਰਾ ਦੀ ਚੈੱਕ। ਲੰਬੀ ਲੰਬੀ ਤੇ ਮੇਨ ਗੱਲ ਇਹ ਕਹੂੰਗਾ ਵੀ ਸਾਫ ਸੁਥਰੀ ਆ ਗਈ।
ਸਾਫ ਸੁਥਰੀ ਹੈ ਜੀ, ਜਾਨਵਰ ਸਾਫ ਸੁਥਰਾ, ਫੂਟ ਛਾਂਟ ਨਾ ਹੋਵੇ ਥਣਾਂ ਦੇ ਨਾਲ ਲੱਗੇ, ਇਹ ਚੀਜ਼ਾਂ ਦੇਖ ਕੇ ਲੈ ਲਓ।
ਠੀਕ ਹੈ ਗੱਲ,
ਮੂੰਹ ਮਾਨ ਥਣਾਂ ਦੇ ਵਧੀਆ ਹੋਣ, ਦੋ ਮੂੰਹ ਨਾਲ ਇਹਦਾ ਥਣ ਹੋਵੇ ਕੱਲੀ ਕੱਲੀ, ਕਿਉਂ ਸੀਲ ਡੰਗਰ ਦੀ ਆਪਾਂ ਦੇਖ ਸਕਦੇ ਹਾਂ, ਦੂਸਰਾ ਤਾਂ ਦਿਖਾਉਂਦਾ ਨਹੀਂ ਡੰਗਰ।
ਠੀਕ ਹੈ ਗੱਲ, ਠੀਕ ਹੈ ਗੱਲ। ਇਹ ਇਹਦੇ ਮਾਰ ਗਿਆ ਰੀ ਤੇਰੇ ਨਾਲ ਫੇਸ ਤੇ ਕੈਮਰਾ ਲੱਭੀ ਕੱਟੇ ਦੇ ਓਏ।
ਹਾਂਜੀ
ਕਹਿਣ ਨੂੰ ਇਹ ਕੱਟਾ ਮੱਝਾਂ ਵਰਗੇ ਸੁਭਾਅ ਦਾ। ਤੇ ਹੁਣ ਲਿਆ ਟੈਸਟੀਕਲ ਤੇ ਕੈਮਰਾ ਇੱਥੋਂ।
ਸੀਲ। ਹਾਂ
ਜਿੰਨੀ ਕੁ ਲੰਬਾਈ ਨਾ ਬਰਾਟ ਦੇ ਟੈਸਟੀਕਲਾਂ ਦੀ ਆ, ਉਨੀ ਕੁ ਲੰਬਾਈ ਕਰ ਜੂ।
ਅਜੇ ਬੱਚਾ ਹੀ ਲਾ ਲਓ, ਚਾਰੇ ਦੰਦ ਆ।
ਹਲੇ ਤਾਂ ਚੌਗਾ ਹੀ ਆ, ਹਲਦਾ ਵੀ ਨਹੀਂ ਹੈ।
ਹਾਂਜੀ, ਨਾ ਜੀ ਨਾ, ਇਹ ਨਹੀਂ, ਇਹ ਤਾਂ ਜਿੱਥੇ ਮਰਜ਼ੀ ਇਹਨੂੰ ਲੈ ਜਾਓ, ਇਹ ਤਾਂ ਹਿੱਲਣ ਵਾਲਾ ਤਾਂ ਸਿਸਟਮ ਹੀ ਨਹੀਂ ਇਹਦੇ ਕੋਲ।
ਠੀਕ ਹੈ ਗੱਲ। ਹਾਂ, ਇਹਦੇ ਵਾਸਤੇ ਇਹ ਮੰਨ ਲਓ ਵੀ ਆ ਤਿੰਨਾਂ ਦੀ ਮਾਰਦੀ ਲੱਭੀ ਕੈਮਰਾ। ਆ ਤਿੰਨ ਝੋਟੇ ਆ ਬਾਈ ਕੋਲੇ, ਬੂਰਾ ਤੇ ਉਹ M29 ਦਾ, 2 ਥਣੀ ਦਾ।
ਹਾਂਜੀ, ਜਿਹੜਾ ਜਿਹੜਾ ਮਰਜ਼ੀ ਕੱਟੇ, ਸਾਰੇ ਰਿਕਾਰਡ ਸਾਰਿਆਂ ਦਾ ਹੈਗਾ ਜੀ ਆਪਣੇ ਕੋਲ, ਟੀਕੇ ਟੂਕੇ ਸਾਰਾ ਰਿਕਾਰਡ ਦਾ ਸਾਰਾ ਪਤਾ ਜੀ ਇਹਨਾਂ ਦਾ, ਕਿਉਂਕਿ ਕੱਟਾ ਲੈਂਦੇ ਆਪਾਂ ਪੂਰੇ ਰਿਕਾਰਡ ਵਾਲਾ ਜੀ ਸਾਰਾ।
ਤਿੰਨਾਂ ਚੋਂ ਬਾਈ ਕਹਿੰਦਾ ਇੱਕ ਦੇਣਾ, ਜਿਹੜਾ ਮਰਜ਼ੀ ਲੈ ਜਿਓ। ਠੀਕ ਆ ਗੱਲ। ਤੇ ਹੋ ਜਾ ਹੋ ਜਾ ਸਾਈਡ ਨੂੰ ਹੋ ਜਾ। ਠੀਕ ਆ ਗੱਲ।
ਹਾਂਜੀ,
ਇਹ ਇੱਥੋਂ ਮਾਰਦੀ ਲੱਭੀ ਕੈਮਰਾ ਪਛਾਣ ਤੋਂ। ਕਿੰਨੇ ਕ ਬੱਚੇ ਆ ਗਏ ਇਹਦੇ?
ਇਹ 7 ਕੱਟੀਆਂ ਆ ਗਈਆਂ ਜੀ ਇਹਦੀਆਂ।
7 ਕੱਟੀਆਂ।
ਹਾਂਜੀ, ਸੱਤੇ ਕੱਟੀਆਂ ਹੀ ਆਈਆਂ ਜੀ, ਆਪਾਂ ਐਵੇਂ ਕਹਿ ਦਈਏ ਸੱਤੇ ਦੇ ਸੱਤੇ ਕੱਟੀਆਂ ਜੀ।
ਠੀਕ ਆ, ਠੀਕ ਆ ਗੱਲ।
ਡੇਰਿਆਂ 'ਚ ਆਈਆਂ, ਬਾਜੀਗਰਾਂ ਡੇਰੇ ਲੱਗ ਗਏ ਆਪਣੇ।
ਠੀਕ ਆ।
ਇਸੇ ਮੁੰਡੇ ਕੋਲ ਜਿਹਨੇ ਫੜਿਆ ਹੋਇਆ ਜੀ, ਇਹਦੀ ਪਹਿਲਣ ਕੱਟੀ ਸੂਈ ਆ ਜੀ, ਉਹਨੇ ਵੀ ਕੱਟੀ ਦਿੱਤੀ ਆ।
ਹਾਂਜੀ ਹਾਂਜੀ,
ਔਰ ਕੱਟੀ ਦੀਆਂ ਝੋਲੀਆਂ ਵੀ ਚੈੱਕ ਕਰਾ ਦਾਂਗੇ ਜਾ ਕੇ ਆਪਾਂ ਕੋਲ ਜਾ ਕੇ ਵੀ ਕਿੱਦਾਂ ਦੀਆਂ ਕੱਟੀਆਂ ਇਹਦੀਆਂ, ਬਾਹਲੀ ਕੁਆਲਿਟੀ ਦੀਆਂ ਕੱਟੀਆਂ ਇਹ, ਅੱਡ ਅੱਡੀਆਂ ਝੋਲੀਆਂ ਲਈ ਫਿਰ ਤੁਰਦਾ ਤਾਂ ਦੇਖੋ ਜੀ ਕਿੱਦਾਂ, ਤੁਰਨ ਵਾਲੀ ਤਾਂ ਕੋਈ ਹੈ ਹੀ ਨਹੀਂ ਇਹਨੂੰ ਵੀ ਕੋਈ ਨੱਚਣਾ ਟੱਪਣਾ, ਕੋਈ ਮੱਝਾਂ ਮਗਰ ਭੱਜਣਾ।
ਠੀਕ ਆ ਗੱਲ। ਆਸਲਾ ਬੰਦਾ ਇਹ ਕੱਟਾ, ਇਹ ਮੰਨ ਲਓ ਵੀ ਚੰਗੇ ਰਿਕਾਰਡ ਦਾ।
ਜਦੋਂ ਇਹ ਮੱਝ ਕਰਦਾ ਨਾ ਜੀ, 3 ਵਾਰੀ ਮੱਝ ਕੀਤੀ, 2 ਵਾਰੀ ਕੀਤੀ, ਨੱਥੋਂ ਫੜ ਕੇ ਕਹਤਾ ਕਾਲੂ ਆ ਜਾ ਚੱਲੀਏ, ਬਸ ਕਾਲੂ ਨੇ ਤੁਹਾਡੇ ਨਾਲ ਤੁਰ ਪੈਣਾ।
ਹਾਂਜੀ, ਠੀਕ ਹੈ। ਅੱਛਾ, ਠੀਕ ਆ ਗੱਲ। ਵੀ ਸੁਭਾਅ ਦਾ ਵੀ ਠੰਡਾ।
ਮੈਂ ਇਹ ਨਹੀਂ ਮਤਲਬ ਵੀ ਪਿੱਛੇ ਮੱਝ ਲੈਂਦੇ ਇੱਕਦਮ।
ਫੇਸ ਕਰਦੀ ਲੱਭੀ ਉਰਲੇ ਬੰਨੇ, ਕਰਦੇ ਕਰਦੇ ਫੇਸ ਕਰਦੇ।
ਹਾਂਜੀ,
ਇੱਥੋਂ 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 ਮਾਰਦੀ ਲੱਭੀ ਕੈਮਰਾ। ਸਿੰਗੀ ਵੀ ਜਮਾਨ ਬੰਦ ਸਿੰਗ ਦਾ ਆ ਗਿਆ ਤੇ ਇੱਥੋਂ ਲੰਬਾ ਲੰਬਾ ਕਰਾ ਦੀ ਚੈੱਕ।
ਲੰਬੇ ਵਾਲੀ ਦਾ ਕੋਈ ਕਮੀ ਨਹੀਂ ਜੀ, ਲੰਬਾਈ ਬਹੁਤ ਆ।
ਤੇ ਮਾਦਰ ਫਾਦਰ ਦੇ ਨਾ ਟੌਪ ਦੇ ਰਿਕਾਰਡ ਵਾਲਾ ਕੱਟਾ ਆ ਗਿਆ ਜਮਾ ਐਨ ਅਸਲ, ਜਿਹੜੇ ਸੱਜਣ ਨੇ ਕਹਿ ਲਈਏ ਬਰੀਡ ਤੇ ਕੰਮ ਕਰਨਾ ਨਾ।
ਹਾਂਜੀ
ਆ ਬੰਦੇ ਬਾਈ ਕਮਾ ਕੇ। ਇਹਨਾਂ ਚੋਂ ਬਾਈ ਕਹਿੰਦਾ ਨਾ ਤਿੰਨ ਕੱਟੇ ਨੇ ਇਹ, ਇੱਕ ਛੋਟੀ ਉਮਰ ਦਾ ਆ ਗਿਆ, ਉਹ ਬਾਈ ਦੇ ਘਰੇ 2 ਥਣੀ ਝੋਟੀ ਦੇ ਨਾ।
ਹਾਂ, 2 ਥਣੀ ਝੋਟੀ ਦਾ ਉਹਦਾ ਤੁਸੀਂ ਦੇਖੀ ਹੋਈ ਆ, ਜਨਮ ਵੀ ਤੁਹਾਡੇ ਸਾਹਮਣੇ ਹੋਇਆ ਇਸ ਕੱਟੇ ਦਾ, ਸਾਰਾ ਕੁਝ।
ਠੀਕ ਹੈ, ਠੀਕ ਹੈ ਗੱਲ। ਹਾਂ,
ਟੀਕਾ ਅਜੇ ਵੀ ਆਪਣੇ ਕੋਲ ਪਿਆ ਜੀ M29 ਦਾ।
ਠੀਕ ਹੈ ਗੱਲ।
ਹਾਂਜੀ, ਟੀਕਾ ਆਪਣੇ ਕੋਲ ਪਿਆ ਜਿਹੜਾ ਭਰਾਇਆ ਇਹਦੇ, ਜਿਹੜਾ
ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ। ਇਹ ਬਾਈ ਕਹਿੰਦਾ ਇਹਨਾਂ ਚੋਂ ਇੱਕ ਤਾਂ ਦੇਣਾ ਵੀ ਯਾਰ ਤਿੰਨ ਸਾਹਮ ਸਾਹਮਣੇ ਵਾਲੇ ਔਖੇ ਆ ਨਾ।
ਤਿੰਨ ਜੀ ਸਾਂਭੇ ਨਹੀਂ ਜਾਂਦੇ ਜੀ ਸਾਨ, ਆਪਾਂ ਸਾਂਭਣ ਕਰਕੇ ਆ।
ਠੀਕ ਹੈ ਗੱਲ,
ਬਾਕੀ ਯਾਨੀ ਕਿ ਸਾਡੇ ਵੱਡੇ ਛੋਟੇ ਦੀ ਤਾਂ ਬਾਹਲੀ ਜ਼ਿਆਦੀ ਹੈ ਚਾਹਨਾ ਵੀ ਛੋਟਾ ਰੱਖ ਹੀ ਲਈਏ।
ਠੀਕ ਹੈ ਗੱਲ। ਤੇ ਹੁਣ ਮਾਰਦੀ ਇੱਥੋਂ ਟੈਸਟੀਕਲ ਤੇ ਮਾਰਦੇ ਲੱਭੀ, ਬਾਡੀ ਬੂਡੀ ਕਰਾ ਦੀ ਚੈੱਕ।
ਬਾਕੀ ਚਲੋ ਜਿਹਦੇ ਅਗਲੇ ਦੀ ਵੀ ਚਾਹਨਾ ਹੋਈ, ਜਿਹਨੇ ਲੈਣਾ ਆ, ਟੈਸਟੀਕਲ ਦਾ ਕੀ ਜੀ, ਬਾਹਰੇ ਕੱਢ ਲੂਗਾ ਇਹਦਾ ਟੈਸਟੀਕਲ ਸਾਰੇ।
ਆ ਜਾ ਆ ਜਾ, ਲੈ ਆ ਲੈ ਆ। ਇਹਦੀ ਮਾਂ 2 ਥਣੀ ਸੀ ਹਨਾ?
ਹਾਂਜੀ ਹਾਂਜੀ, ਇਹਦੀ ਮਾਂ 2 ਥਣੀ ਸੀ, 18 ਲੀਟਰ ਦੁੱਧ ਸੀ, 18 ਲੀਟਰ ਜੀ, 18 ਲੀਟਰ ਜੀ।
ਕਿੰਨਾ ਕੁ ਦੁੱਧ ਸੀ ਉਹਦੇ ਕੋਲੇ? ਠੀਕ ਆ ਗੱਲ। ਤੇ ਸਿੰਗੀ ਸੁੰਗੀ ਜਮੀ ਨਾਲ ਲਾ ਗਿਆ ਨਾ, ਬੋਝ ਕੇ ਲੈ ਚੱਲ, ਇਹ ਐਂ ਲੈ ਚੱਲ।
ਹਾਂਜੀ, ਬੜੇ ਨੱਥ ਤੋਂ ਨਾ ਫੜ ਇਹਨੂੰ, ਕੱਚਾ ਆ ਜੇ ਨੱਥ ਦਾ ਥੋੜਾ ਜਿਹਾ। ਹਾਂ ਹਾਂਜੀ, ਇਹ M29 ਦਾ ਇਹ।
ਇਹ ਕਿਹੜੇ ਦੱਸਿਆ ਬਾਈ? ਇਹ ਕਿਹੜੇ ਦਾ? M29 ਦਾ।
ਹਾਂਜੀ, M29 ਦਾ ਟੀਕਾ ਵੀ ਪਿਆ ਜੀ, ਤਾਂ ਆਪਣੇ ਘਰ ਦੀ ਆ।
ਠੀਕ ਆ, ਠੀਕ ਆ, ਠੀਕ ਆ ਗੱਲ।
ਖੁਦ ਤੁਸੀਂ ਦੇਖੀ ਹੋਈ ਜਦੋਂ ਤੁਸੀਂ ਆਉਣ ਲੱਗੇ ਸ਼ੁਰੂ ਚ ਲਾ ਲਓ ਵੀ ਅੱਜ ਤੋਂ, ਉਦੋਂ ਕੱਟੀ ਸੀ।
ਹਾਂ ਹਾਂ, ਇਹਦੀ ਉਦੋਂ ਕੱਟੀ ਦੀ ਆ। ਨੱਥ ਨਾ ਫੜ, ਬੋਝ ਕੇ ਲਿਆ।
ਨੱਥ ਨਾ ਫੜ ਬੇਟੇ, ਨੱਥ ਤੋਂ ਔਲ ਕਰਦਾ।
ਛੱਡ ਦੇ, ਛੱਡ ਦੇ, ਛੱਡ ਦੇ, ਰੱਸੀ ਫੜ ਲੈ, ਰੱਸੀ ਫੜ ਲੈ। ਆ ਆਪ ਹੀ ਤੁਰਿਆ ਆਊਗਾ।
ਹਾਂ ਹਾਂਜੀ,
ਆ ਹੁਣ ਤੁਰਦਾ ਨਾ, ਐਨ ਮਸਤੀ ਨਾਲ ਤੁਰਦਾ। ਇਹਦੀ ਉਮਰ ਕਿੰਨੀ ਕਾ ਬਾਈ?
ਇਹਦਾ ਜੇ 1.5 ਸਾਲ ਦਾ ਹੋਇਆ ਨਹੀਂ ਜੀ, ਇਹਦੇ ਘੱਟੇ ਆ 1.5 ਸਾਲ ਤੋਂ।
1.5 ਸਾਲ ਤੋਂ ਅੰਦਰ ਹੀ ਆ।
ਹਾਂਜੀ, ਅੰਦਰ ਹੀ ਆ ਜੀ।
ਆ 1.5 ਸਾਲ ਤੋਂ ਬਾਈ ਕਹਿੰਦਾ ਅੰਦਰ ਹੀ ਆ।
ਹਾਂਜੀ, ਦੂਸਰੇ ਸੂਏ ਦਾ ਹੀ ਉਹਦਾ।
ਲੰਬਾ ਲੰਬਾ ਬਹੁਤ ਆ, ਹੁਣ ਟੈਸਟੀ ਟੂਸਟੀ ਗੱਲ ਦਾ ਬਾਲਾ ਪੱਧਰ ਦਾ।
ਹਾਂ, ਇਹਨੇ ਇਹਦੇ ਸੂਏ 'ਚ ਜਦੋਂ ਇਹ ਕੱਟਾ ਸੀ 18 ਕਿਲੋ ਦੁੱਧ ਪੂਰਾ ਸੀ।
ਠੀਕ ਆ ਗੱਲ।
ਹਾਂਜੀ, ਸਾਰੇ ਸਾਰੇ ਬੱਚੇ ਆਪਾਂ ਇਹਦੀ ਭੈਣ ਵੇਚੀ ਹੈ ਜੀ, ਪਹਿਲੋਂ 2 ਥਣੀ ਸੀ ਉਹ, ਇਹਦੀ ਭੈਣ ਵੇਚੀ ਸੀ ਆਪਾਂ ਜੀ।
ਆ ਲੈ ਚੱਲ, ਲੈ ਚੱਲ, ਲੈ ਚੱਲ, ਲੈ ਚੱਲ। ਠੀਕ ਆ ਗੱਲ। ਠੀਕ ਆ ਜੀ, ਠੀਕ ਆ, ਠੀਕ ਆ।
ਹਾਂਜੀ,
ਤੇ ਐਨ ਕਹਿ ਸਕਦੇ ਵੀ ਆਸਲ ਆ ਗਿਆ ਪੂਰਾ। ਇਹ ਇੱਥੋਂ ਇੱਥੋਂ ਕਰ ਸਕਦੇ ਹੋ ਚੈੱਕ।
ਇੱਥੋਂ ਬਾਡੀ ਬੂਡੀ ਤੇ ਟੈਸਟੀਕਲ ਵਾਲੇ ਮਾਮਲੇ 'ਚ ਬਾਹਲਾ ਪੱਧਰ ਆ। ਇਹ ਦੋ ਤਾਂ ਆ ਗਏ ਮੋਰਾ ਦੇ ਇੱਧਰਲੇ ਬੰਨੇ। ਆ ਕੱਟਾ ਦੰਦੋਂ ਕਿਵੇਂ ਸੀ? ਆ ਦੱਸਣਾ ਭੁੱਲ ਗਿਆ ਆਪਾਂ।
ਇਹ ਚਾਰ ਦੰਦ ਆ ਜੀ ਇਸ ਟਾਈਮ, ਚੌਗਾ ਦੰਦ ਕੱਢੇ ਹੀ ਆ ਜੀ ਦੰਦ ਨੇ।
ਚੌਗਾ ਹਲੇ। ਅੱਛਾ, ਚੌਕ ਦੇ ਬਾਈ ਕਹਿੰਦਾ ਕੱਢੇ ਆ, ਇਹ ਵੱਡੇ ਵੱਡੇ ਝੋਟਿਆਂ ਨੂੰ ਮਾਤ ਪਾਉਂਦਾ ਆ, ਮਾਤ ਪਾਉਂਦਾ ਤੇ ਸੁਭਾਅ ਦਾ ਬਾਹਲਾ ਨਿੱਘਾ
ਹਾਂ, ਕੱਢੇ ਹੀ ਆ ਜੀ ਇਹ ਚੌਗੇ ਦੰਦ। ਮਾਤ ਪਾਉਂਦਾ ਜੀ ਟੈਸਟੀਕਲ ਚ ਤਾਂ। ਹਾਂਜੀ, ਆਹ ਦੇਖੋ ਜੀ, ਇਹ 1.5 ਸਾਲ ਦਾ ਕੱਟਾ ਜੀ, ਐਡਾ ਟੈਸਟੀਕਲ ਕਿੱਥੇ ਮਿਲਦਾ ਇਹ ਸਭ।
ਆ। ਬੂਰਾ ਵੀ ਜਮੀ ਅਸਲੀ ਕਰੀ ਫਿਰਦਾ ਕੰਮ ਹੈ ਆ।
ਹਾਂਜੀ ਹਾਂਜੀ,
ਉਹੀ ਗੱਲ ਆ ਵੀ ਝੋਟੇ ਬਾਈ ਨੇ ਤਿੰਨ ਰੱਖੇ ਨੇ, ਅਗਲਾ ਕਹਿੰਦਾ ਯਾਰ ਵੀ ਤਿੰਨ ਇੰਨੇ ਚੰਗੇ ਨਹੀਂ ਰੱਖੇ ਜਾਂਦੇ ਨਾ,
ਇੱਕ ਫਲ ਸਾਂਭਣਾ ਔਖਾ ਜੀ ਅਗਲੇ ਨੂੰ, ਇੱਕ ਸਾਂਭਣਾ ਔਖਾ ਜੇ ਸੀਲ ਆ ਤਾਂ ਹੀ ਵੱਜੇ ਹੋਏ ਜੀ ਇਹ। ਇਹ।
ਆ ਇਹਦਾ ਤਿੰਨ ਹੀ ਅਸਲ ਨੇ ਪੂਰੇ।
ਹਾਂਜੀ ਹਾਂਜੀ, ਮਾਂ ਪੂਰੀ ਹੈ ਜੀ, 18 ਕਿਲੋ ਦੁੱਧ ਇਹਦੀ ਮਾਂ ਥੱਲੇ ਜੀ।
ਆਹ ਬੂਰਾ, ਇਹਦੀ ਮਾਂ ਬੂਰੀ ਦੀ ਬਾਈ। ਠੀਕ ਆ ਗੱਲ ਆ। ਤੇ ਵੱਡਾ ਬੁੱਢਾ ਬਹੁਤ ਆ ਵੀ, ਮੱਝਾਂ ਵਰਗਾ ਸਰੀਰ ਪਿਆ ਉੱਤੋਂ, ਚੜਾਈ ਵਾਲਾ ਸਰੀਰ।
ਹਾਂਜੀ,
ਲੈ ਚੱਲ ਲੈ ਚੱਲ ਲੈ ਚੱਲ, ਬੋਚ ਕੇ ਲੈ ਚੱਲ।
ਬਸ ਬਸ ਬਸ।
ਆ ਰੇਲ ਦੇ ਡੱਬੇ ਚੋਂ ਮੁੜਦਾ ਮਸੀਂ ਹਨਾ।
ਹਾਂਜੀ,
ਇਹਦੀ ਉਮਰ ਕਿੰਨੀ ਕਾ ਬਾਈ?
ਇਹ ਹੋ ਗਿਆ ਜੀ 6 ਦੰਦ।
ਇਹ ਛਿੱਗਾ ਤਕਰੀਬਨ ਦੰਦਾਂ 'ਚ ਹੀ ਨੇ ਦੋਨੇ ਝੋਟੇ ਆਪਣੇ।
ਹਾਂਜੀ, 6 ਦੰਦ। ਜਾਂ ਦੰਦਾਂ 'ਚ ਉਹਦਾ ਖੀਰਾ ਹੀ ਆ, ਛੋਟਾ ਦਾ ਜੇ ਹੈ ਹੀ ਖੀਰਾ।
ਠੀਕ ਆ ਗੱਲ ਆ, ਉਹ ਚੀਜ਼ ਨਹੀਂ ਹੈਗੀ ਵੀ ਪੱਕੀ ਉਮਰ 'ਚ ਆ ਗਏ।
ਹਾਂਜੀ, ਨਾ ਇਹਨੇ ਪੱਕੀ ਉਮਰ ਦਾ ਕੋਈ ਵੀ ਨਹੀਂ ਜੀ, ਤੁਹਾਨੂੰ ਸਰੀਰ ਹੀ ਦੱਸਦੇ ਜੀ ਕੱਟਿਆਂ ਦੇ, ਕੋਈ ਹੈ ਪਤਾ ਲੱਗਣਾ ਹੀ ਡਿਆ ਸਰ।
ਠੀਕ ਹੈ ਗੱਲ। ਇਹ ਬਾਈ ਕਹਿੰਦਾ ਛਿੱਗਾ ਆ, ਦੰਦੋਂ ਖੀਰਾ ਹੁਣ ਕਰ ਸਕਦੇ ਇਹਦੇ ਟੈਸਟੀਕਲ ਚੈੱਕ ਇੱਥੇ ਤੋਂ।
ਹਾਂਜੀ ਹਾਂਜੀ,
ਇਹਨੇ ਛਿੱਗ ਚੌਕ ਦੇ ਕੱਢੇ ਨੇ ਅਜੇ।
ਹਾਂ, ਚੌਕ ਦੇ ਕੱਢੇ ਜੀ ਨੇ।
ਇਹਨੇ ਬਾਈ ਕਹਿੰਦਾ ਕੱਢੇ ਆ ਚੌਕ ਦੇ ਤਿੰਨਾਂ ਕੱਟਿਆਂ ਚੋਂ ਜਿਹੜਾ ਵੀ ਇੱਕ ਪਸੰਦ ਆਉਂਦਾ ਬਾਈ ਕਹਿੰਦਾ ਉਹ ਦੇ ਦਾਂਗੇ। ਆਹ ਸਾਰੀ ਮਾਲ ਵਿਕਾਊਗਾ ਬਾਡਿਓਂ ਲਾਈ ਗਏ ਲਈਏ।
ਹਾਂਜੀ, 99680 57452, ਉਹਨੂੰ ਟਾਈਟ ਕਰੋ ਓਏ।
ਆ ਨੰਬਰ ਬੋਲ ਦਿਓ ਜੀ। ਹਾਂਜੀ, 99680 57452 ਬਾਈ ਦਾ ਨੰਬਰ ਆ।
57452।
ਪਿੰਡ ਕਰਤਾਰਪੁਰਾ, ਤਹਿਸੀਲ ਤੇ ਜ਼ਿਲ੍ਹਾ ਰਹਿ ਗਿਆ ਸੱਜਣੋ ਪਟਿਆਲਾ। ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।